ਪਹੁੰਚੇ ਹੋ ਸਰ, ਕੀ ਕਹਿਣਾ ਚਾਹੋਗੇ?
ਦੇਖੋ ਸਰ, ਅੱਜ ਬੜਾ ਹੀ ਇੱਕ ਮੈਂ ਕਹਿੰਦਾ ਕਿ ਇੰਪੋਰਟੈਂਟ ਦਿਨ ਹੈ। ਇਸ ਦਿਨ ਸਾਡੇ ਵੱਡੇ ਵੀਰ ਦਵਿੰਦਰਪਾਲ ਰਿੰਪੀ ਜੀ ਨੇ ਆਪਣੇ ਪਿਤਾ ਜੀ ਦੀ ਨਿੱਘੀ ਯਾਦ ਵਿੱਚ ਸਰਦਾਰ ਗੁਰਦੇਵ ਸਿੰਘ ਜੀ ਔਰ ਆਪਣੀ ਭੈਣ ਜਿਹੜੇ ਹੈਗੇ ਆ ਸ਼੍ਰੀਮਤੀ ਹਰਪ੍ਰੀਤ ਕੌਰ ਜੀ, ਜਿਹੜੇ ਕਿ ਯੰਗ ਉਮਰ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਨੂੰ ਦੀ ਯਾਦ ਨੂੰ ਸਮਰਪਿਤ ਇੱਕ ਸਮਾਗਮ ਕਰਾਇਆ, ਜਿਹਦੇ ਵਿੱਚ ਉਹਨਾਂ ਨੇ ਟਰਾਈਸਾਈਕਲ ਵੰਡੇ ਹੈ ਲੋੜਵੰਦਾਂ ਨੂੰ। ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ ਔਰ ਇਹ ਹਜ਼ਾਰਾਂ ਜੱਗਾਂ ਦੇ ਬਰਾਬਰ ਹੈ, ਕਿਉਂਕਿ ਲੋੜਵੰਦ ਜਿਹੜਾ ਇਨਸਾਨ ਹੈ, ਜਿਹਦੇ ਕੋਲੇ ਜਿਹੜਾ ਅਪੰਗ ਹੈ ਔਰ ਜਿਹਦੇ ਵਿੱਚ ਇਹ ਡੈਫੀਸ਼ੀਐਂਸੀ ਹੈ ਔਰ ਉਹ ਨਹੀਂ ਚੱਲ ਫਿਰ ਸਕਦਾ, ਔਰ ਉਹਨੂੰ ਟਰਾਈਸਾਈਕਲ ਮੁਹੱਈਆ ਕਰਾਉਣਾ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ। ਔਰ ਮੈਂ ਸਮਝਦਾ ਕਿ ਇਸ ਚੀਜ਼ ਨੂੰ ਪ੍ਰੇਰਣਾ ਲੈ ਕੇ ਹੋਰ ਬੰਦਿਆਂ ਨੂੰ ਵੀ, ਜਿਹੜਾ ਅਸੀਂ ਕਿਤੇ ਸੱਜੇ ਖੱਬੇ ਹੋਰ ਪਾਸੇ ਆਪਣੀ ਫਾਈਨਾਂਸਸ ਨੂੰ ਡਾਈਵਰਟ ਕਰਕੇ ਦਾਨ ਕਰਦੇ ਹਾਂ, ਤਾਂ ਇਸ ਤਰ੍ਹਾਂ ਦੇ ਦਾਨ ਜਿਹੜੇ ਹੈਗੇ ਆ ਉਹ ਕਰਨੇ ਚਾਹੀਦੇ ਆ। ਔਰ ਮੈਂ ਇਸ ਦੇ ਲਈ ਬਹੁਤ ਧੰਨਵਾਦੀ ਹਾਂ ਰਿੰਪੀ ਜੀ ਦਾ ਕਿ ਸਮਾਜ ਦੀ ਇੱਕ ਲੋੜ ਨੂੰ ਉਹਨਾਂ ਨੇ ਪੂਰਾ ਕੀਤਾ, ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ, ਇਸ ਨੂੰ ਅੱਗੇ ਵਧਾਉਣਾ ਚਾਹੀਦਾ। ਲਓ ਜੀ।
ਪਰਮਾਤਮਾ ਦੇ ਆਸ਼ੀਰਵਾਦ ਨਾਲ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਅੱਜ ਦਾ ਸਮਾਗਮ ਹੋਇਆ। ਮੈਂ ਕੁਛ ਵੀ ਇਹ 'ਚ ਨਹੀਂ ਕੁਛ ਕੀਤਾ। ਵਾਹਿਗੁਰੂ ਨੇ ਜੋ ਬਖਸ਼ਿਸ਼ ਕੀਤੀ ਆ, ਉਹਦੇ ਵਿੱਚੋਂ ਹੀ ਤਿਲ ਫੁੱਲ ਕੱਢ ਕੇ ਅੱਜ ਲੋੜਵੰਦਾਂ ਦੀ ਸੇਵਾ ਕੀਤੀ ਆ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਹਰ ਇੱਕ ਆਦਮੀ ਨੂੰ ਇਹ ਇੱਛਾ ਸ਼ਕਤੀ ਦੇਵੇ ਕਿ ਆਪਣੇ ਮਾਂ-ਬਾਪ ਦੀ ਜਿਹੜੀ ਸੇਵਾ ਵਾ, ਉਹ ਦਿਲੋਂ ਕਰੇ। ਮੈਂ ਹਮੇਸ਼ਾ ਕਹਿੰਦਾ ਕਿ ਸਭ ਤੋਂ ਜਿਹੜੀ ਉੱਤਮ ਸੇਵਾ ਵਾ, ਉਹ ਮਾਂ-ਬਾਪ ਦੀ ਸੇਵਾ ਵਾ। ਉਹਦੇ ਵਿੱਚ ਹੀ ਸਾਰਾ ਕੁਝ ਸਾਡਾ ਆ ਜਾਂਦਾ। ਲੋੜਵੰਦ ਨੂੰ ਚੀਜ਼ ਦੇਣੀ, ਹਮੇਸ਼ਾ ਆਪਾਂ ਕਹਿੰਦੇ ਹਾਂ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਇਸ ਲਈ ਵਾਹਿਗੁਰੂ ਅੱਗੇ ਫੇਰ ਅਰਦਾਸ ਕਰਦਾ ਕਿ ਜੇ ਵੀ ਜਿੰਨੀ ਦੇਰ ਜ਼ਿੰਦਗੀ ਆ, ਲੋੜਵੰਦਾਂ ਦੀ ਸੇਵਾ ਕਰਵਾਉਂਦਾ ਰਹੇ। ਮੈਂ ਜ਼ਿਆਦਾ ਕੁਛ ਹੋਰ ਨਹੀਂ ਕਹਿਣਾ ਚਾਹੁੰਦਾ।
ਕਿੰਨੇ ਟਰਾਈਸਾਈਕਲ ਵੰਡੇ ਜਾਣਗੇ?
ਅੱਜ 10 ਟਰਾਈਸਾਈਕਲ ਤੇ ਇੱਕ ਵੀਲ ਚੇਅਰ ਲੋੜਵੰਦ ਬੰਦਿਆਂ ਨੂੰ ਦਿੱਤੀ ਗਈ ਹੈ।
ਮਾਤਾ ਜੀ ਵੀ ਭਾਵੁਕ ਹੋ ਗਏ ਸੀਗੇ ਸਰ, ਕਹਿੰਦੇ ਵੀ ਬਹੁਤ ਲਾਇਕ ਪੁੱਤਰ ਆ ਤੇ ਅੱਜ ਵੀ ਜਿਹੜਾ ਯਾਦ ਕਰਦੇ ਹੋਏ ਬਾਪੂ ਜੀ ਦੀ, ਮਤਲਬ ਯਾਦ ਕਰ ਰਹੇ ਉਹਨਾਂ ਨੂੰ ਤੇ ਭੈਣ ਨੂੰ ਵੀ।
ਮੈਂ ਹਮੇਸ਼ਾ ਦੁਬਾਰਾ ਫਿਰ ਉਹੀ ਮੇਰੇ ਸ਼ਬਦ ਆ, ਮੈਂ ਸਭ ਨੂੰ ਇਹ ਕਹਿੰਦਾ ਕਿ ਜਿਹੜੀ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਆ, ਸਭ ਤੋਂ ਉੱਤਮ ਸੇਵਾ ਜਿਹੜੀ ਮਾਂ-ਬਾਪ ਦੀ ਆ। ਜਿਹਨੇ ਆਪਣੇ ਮਾਂ-ਬਾਪ ਨੂੰ ਸੰਭਾਲ ਲਿਆ, ਉਹਨੇ ਸਵਰਗ ਪਾ ਲਿਆ। ਸੈਣੀ ਸਾਹਿਬ ਨੇ ਕਿਹਾ ਸੀ ਉੱਥੇ ਕਿ ਜਿਹੜੇ 40 ਸਾਲ ਦੇ ਜਿਹੜੀ ਉਹ ਜ਼ਿੰਦਗੀ ਦਾ ਸਵਰਗ ਆ, ਮੈਂ ਸੱਚੀ ਕਹਿੰਦਾ ਉਹ ਸਵਰਗ ਆ। ਤੇ ਜੋ ਸੁੱਖੀ ਬਾਠ ਜੀ ਨੇ ਸ਼ਬਦ ਕਹੇ ਸੀ ਕਿ ਜਦੋਂ ਸੈਣੀ ਸਾਹਿਬ ਬੋਲ ਰਹੇ ਸੀ, ਸੱਚੀ ਮੁੱਚੀ ਮੇਰੀਆਂ ਅੱਖਾਂ ਦੇ ਵਿੱਚੋਂ ਉਹ ਅੱਥਰੂ ਆ ਗਏ ਸੀਗੇ। ਤੇ ਮੈਂ ਕਹਿੰਦਾ ਵੀ ਵਾਹਿਗੁਰੂ ਹਰੇਕ ਨੂੰ ਇਹ ਸ਼ਕਤੀ ਦੇਵੇ, ਆਪਣੇ ਮਾਂ-ਬਾਪ ਦੀ ਯਾਦ ਦੇ ਵਿੱਚ ਕੁਛ ਨਾ ਕੁਛ ਲੋੜਵੰਦਾਂ ਦੀ ਸੇਵਾ ਕਰਦੇ ਰਹਿਣਾ ਚਾਹੁੰਦਾ, ਆਪਣਾ ਫਰਜ਼ ਆ, ਧਰਮ ਆ।
ਜਿਹੜੇ ਆ ਰਿੰਪੀ ਜੀ ਹੋਰਾਂ ਵੱਲੋਂ ਵੰਡੇ ਗਏ ਆ ਗੁਰਦੇਵ ਸਿੰਘ ਜੀ ਹੋਰਾਂ ਦੀ ਤੇ ਭੈਣ ਹਰਪ੍ਰੀਤ ਕੌਰ ਉਹਨਾਂ ਦੇ ਯਾਦ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਇਹੋ ਜਿਹੇ ਲਾਇਕ ਪੁੱਤਰ ਘਰ ਘਰ ਹੋਣ, ਜਿਹੜੇ ਆਪਣੇ ਮਾਂ-ਬਾਪ ਨੂੰ ਯਾਦ ਰੱਖਦੇ ਹੈ। ਅਤੇ ਭੈਣ ਤਾਂ ਛੋਟੀ ਉਮਰ 'ਚ ਹੀ ਗੁਜ਼ਰ ਗਈ, ਉਹਨੂੰ ਵੀ ਯਾਦ ਕੀਤਾ। ਇਸ ਲਈ ਮੈਂ ਬਹੁਤਾ ਬੋਲ ਨਹੀਂ ਸਕਦੀ ਭਾਵੁਕ ਹੋ ਕੇ। ਬਸ ਠੀਕ, ਇੰਨਾ ਹੀ ਬਹੁਤ ਆ ਵੀ ਮੇਰਾ ਬੇਟਾ ਲਾਇਕ ਬਹੁਤ ਆ, ਮੇਰੀ ਵੀ ਸੇਵਾ ਕਰਦਾ ਅਤੇ ਇਹਨੇ ਆਪਣੇ ਬਾਪ ਦੀ ਵੀ ਬਹੁਤ ਸੇਵਾ ਕੀਤੀ। ਬਸ।